ਉਹ ਅਣਜਾਣ ਬੰਦੇ
ਇੱਕ ਤੇਰੀ ਦੋ ਦਲਾਲੀ ਦੇ ਰੁਪਈਆ ਪਿੱਛੇ ਮੈਂ ਭੁੱਖਾ ਨਹੀਂ ਹੈਗਾ, ਮੈਂ ਤਾਂ ਦਸ ਹਜ਼ਾਰ ਰੁਪਏ ਪਾਲੀਆਂ ਤੋਂ ਮੰਗ ਕੇ ਵੀ ਲੈ ਜਾਊਂਗਾ। ਆ ਚੱਕ ਤੇਰੀ ਸਾਈ
ਵੀਹ ਹਜ਼ਾਰ ਦਿੰਦੇ ਆ ਯਾਰ, ਹੁਣ ਤੁਸੀਂ ਦੇਖੋ ਜੇ ਵੀਹ ਦੀ ਆ ਵੀਹ ਦੀ ਲੈ ਜਾਓ।
ਕਦਰ ਨਹੀਂ ਨਾ ਮਾਰ
ਮੈਂ ਤਾਂ ਉੱਨੀ ਦਾ ਕਹਿੰਦੇ ਵੀਹ ਲੱਖ।
ਵੀਡੀਓ ਲੈ ਫੜ ਦੇ ਬਾਈ ਓਏ, ਸਾਡੇ ਨੂੰ ਖਾਲੀ ਨਾ ਮੋੜ, ਧੜਕੀ ਸਾਡਾ ਮੂਡ ਨਾ ਖਰਾਬ ਕਰ।
ਬਾਲਾ ਥੋੜਾ ਹੈ, ਬਾਲਾ ਕਿੱਥੇ ਹੈ?
ਸਾਰੇ ਪੰਜਾਬ ਦੇ ਬੰਦੇ ਇਕੱਠੇ ਕਰ ਉਰੇ, ਪਾਲੀ ਪਾਲੀ ਇਕੱਠੇ ਕਰੋ ਬਈ। ਮੈਂ ਵੀ ਉਰੇ ਓ ਮੈਂ ਵੀ ਪਾਲੀ ਕਰ ਸਾਰੇ ਪੰਜਾਬ ਦੇ, ਜੇ ਕੋਈ ਨੂੰ ਬੁੜੀ ਕਹਿ ਗਿਆ ਯਾਰ ਬੱਕਰੀ ਨੂੰ ਹੈ ਕਹੂੰ ਲੱਕ ਜਿੱਡੀ ਬੱਕਰੀ ਐ।
ਵੀਹ ਹਜ਼ਾਰ ਨੂੰ ਤਾਂ ਇਹ ਆ ਵਿਕੀ ਜਾਂਦੀਆਂ ਛੋਟੀਆਂ ਛੋਟੀਆਂ। ਕੱਦ ਵੀ ਦੇਖ ਬੱਕਰੀ ਦੇ, ਤੇਰੇ ਲੱਕ ਜਿੱਡੀ ਹੈ। ਜਾਏ ਪੈਸੇ ਲਾ ਕੇ ਲੈ ਜਾ।
ਚਲੋ ਠੀਕ ਹੈ, ਆਪਣੇ ਕੀ ਦੇਣਗੇ
ਲੈ ਬਾਬਾ ਜੀ ਤੁਸੀਂ ਦੱਸਿਓ,
ਇਹਨੂੰ ਤਾਂ ਕੌਣ ਕਹਿੰਦਾ ਯਾਰ ਵੀ ਬੁੱਢੀ ਹੈ।
ਆਪੇ ਦੱਸਣਗੇ।
ਛੇ ਦੰਦ ਕੱਢ ਕੇ ਹੁਣ ਪੱਕਾ ਇੱਕ ਚੱਕਿਆ, ਇਹਨੂੰ ਕਹਿੰਦਾ ਇਹ ਬੁੜੀ ਬੱਕਰੀ ਐ। ਓਏ ਐਡੀਆਂ ਨਕਾਤੀਆਂ ਆਪਾਂ ਨਾ ਮਾਰੋ ਵੀ ਸਾਰੀ ਉਮਰ ਮਾਲਾਂ ਚ ਗਮਾਤੀ।
ਜਵਾਨ ਆ, ਜਵਾਨ ਆ।
ਉਹ ਅਣਜਾਣ ਬੰਦੇ
ਇੱਕ ਤੇਰੀ ਦੋ ਦਲਾਲੀ ਦੇ ਰੁਪਈਆ ਪਿੱਛੇ ਮੈਂ ਭੁੱਖਾ ਨਹੀਂ ਹੈਗਾ, ਮੈਂ ਤਾਂ ਦਸ ਹਜ਼ਾਰ ਰੁਪਏ ਪਾਲੀਆਂ ਤੋਂ ਮੰਗ ਕੇ ਵੀ ਲੈ ਜਾਊਂਗਾ। ਇੱਕ ਗੱਲ ਸੁਣ, ਮੈਨੂੰ ਦਲਾਲੀ ਦੀ ਕੋਈ ਲੋੜ ਨਹੀਂ, ਮੈਂ ਇਹਨਾਂ ਤੋਂ ਛੇਰਾਂ ਤੋਂ ਦਸ ਹਜ਼ਾਰ ਰੁਪਏ ਹੱਥ ਨੂੰ ਕਰਾਈ ਜੂਗੇ, ਸਾਰਿਆਂ ਤੋਂ ਲੈ ਜੂ, ਉਹਨਾਂ ਨਾਲ ਵੀ ਮੇਰੇ ਪੰਡ ਬਣ ਜੂਗੀ ਰੁਪਈਆਂ ਦੀ।
ਬਣ ਜਾਂਦੇ, ਬਣ ਜਾਂਦੇ ਆ।
ਮਾਰ ਮੁੱਲ ਲਾ ਕੇ ਬੱਕਰੀ ਲੈ ਜਾ, ਚੰਗੀ ਹੈ ਜੇ ਲੈਣੀ ਹੈ।
ਮੈਂ ਕੱਲ ਗਲਤ ਨਹੀਂ ਕਰਦਾ ਹੈਗਾ ਕਿਸੇ ਨਾਲ, ਤੂੰ ਵੀ ਨਾ ਮਰੇ ਉਹ ਵੀ ਨਾ ਮਰੇ।
ਸਹੀ ਹੈ।
ਗੱਲ ਵਜਨਦਾਰ ਕਰ, ਵੀਹ ਹਜ਼ਾਰ ਦੀ ਦਿੰਨਾ ਬਾਈ, ਉਹ ਕਹਿੰਦਾ ਮੈਂ ਦੰਦਾ ਨਹੀਂ।
ਕਰ ਲੈ ਰਾਏ, ਕਰ ਲੈ, ਕਰ ਲੈ ਰਾਏ, ਕਰ ਲੈ, ਕਰ ਲੈ ਗੱਲ ਕਰ ਲੈ।
ਇਹਨੂੰ ਬੁੜੀ ਨਾ ਕਹਿ ਕੇ ਛੱਡਣਾ ਵੀ ਵੀਹ ਹਜ਼ਾਰ ਦੀ ਬੁੜੀ ਆਊਗੀ ਇਹ, ਗਲਤ ਕੰਮ ਨਾ ਕਰੋ।
ਮੈਂ ਤੈਨੂੰ ਉੱਨੀ ਦਾ ਕਹਤਾ ਵੀਹ ਦਾ ਕਹਤਾ ਜਾਂ ਫਿਰ ਹੁਣ ਕੀ ਹੈ ਤੇ
ਕਿਉਂ ਮੈਂ ਵੀ ਓਏ
ਵੀ ਇਹ ਐ ਆਪਦੇ ਵੀਹ ਦੀ
ਠੀਕ ਹੈ, ਨਹੀਂ
ਮੈਂ ਵੀ
ਨਹੀਂ ਕੋਈ ਦੰਦਾ, ਬੱਕਰੀ ਗਾਂ ਵਰਗੀ ਐ।
ਨਾ ਦੇ ਅਗਲੇ ਧੰਨੇ ਨਾ ਦੇ, ਅਗਲੇ ਧੰਨੇ ਨਾ ਦੇ, ਅਗਲੇ ਧੰਨੇ ਨਾ ਦੇ।
ਹੈਂ ਆ ਚੱਕ ਤੇਰੀ ਸਾਈ
ਵੀਹ ਹਜ਼ਾਰ ਦਿੰਦੇ ਆ ਯਾਰ, ਹੁਣ ਤੁਸੀਂ ਦੇਖੋ ਜੇ ਵੀਹ ਦੀ ਆ ਵੀਹ ਦੀ ਲੈ ਜਾਓ।
ਕਦਰ ਨਹੀਂ ਨਾ ਮਾਰ।
ਮੈਂ ਤਾਂ ਉੱਨੀ ਦਾ ਕਹਿੰਦੇ ਵੀਹ ਲਾਤੇ
ਕਿਨੇ
ਤੂੰ ਮੈਨੂੰ ਐ ਦੱਸ ਦੇ ਬਾਈ, ਖੜ ਜਾ ਦੋ ਮਿੰਟ, ਸਹੀ ਦੱਸ ਰਸਤਾ ਕਿੰਨੇ ਦੀ ਦੇਣੀ ਐ?
ਵੀਹ ਤੇ ਆਪਾਂ ਵੀਹ ਦੀ ਨਹੀਂ ਦੇਣੀ।
ਕਿੰਨੇ ਦੀ ਲੈ ਤੇ ਲੈ ਜਾਓ ਯਾਰ।
ਵੀਹ ਦੀ ਨਹੀਂ ਫਿਰ ਇਹ ਦੰਦਾ
ਮੈਂ ਤੈਨੂੰ ਉੱਨੀ ਦਾ ਵੀਹ ਕਹਿਤਾ, ਫਿਰ ਹੋਰ ਕੀ ਹੈ ਤੇ
ਉਹ ਉਹ ਤੂੰ ਭੱਜਿਆ ਕਿ ਜਰਾ ਉਰੇ ਆ, ਗੱਲ ਸੁਣ, ਆ ਜਾ ਉਰੇ ਯਾਰ। ਕਹਿੰਦਾ ਅਸੀਂ ਤੇਰੀ ਜੇਬ ਚੋਂ ਕੱਢਦੇ ਆ, ਜੇ ਬਾਲੀ ਕਾਲੀ ਆ ਤਾਂ ਵਗ ਜਾ, ਅਸੀਂ ਜੇਬ ਚੋਂ ਥੋੜੀ ਕੱਢਦੇ ਫਿਰਦੇ ਆ।
ਨਹੀਂ ਮੈਨੂੰ ਦੱਸ ਦੇ।
ਤੂੰ ਐ ਕਰ, ਬੱਕਰੀ ਤੇਈ ਹਜ਼ਾਰ
ਮੈਂ ਤਾਂ ਵੀਹ ਮੈਂ ਉੱਨੀ ਕਿਹਾ ਸੀ,
ਬਾਈ, ਐ ਕਰ ਤੂੰ ਛੱਡ ਇਹਨਾਂ ਦਾ ਰਾਂਝਾ ਰਾਜੀ ਕਰਦੇ ਆ, ਇੱਕੀ ਹਜ਼ਾਰ ਦੀ ਬੱਕਰੀ ਫੜਾ ਇਹਨਾਂ ਨੂੰ। ਮੈਂ ਵੀ ਕਹਿਤਾ ਵਿਚਾਲਲਾ ਬੰਦਾ, ਫੜੋ ਇੱਕੀ ਦੀ।
ਜਾਂ ਕਹਿਤਾ ਤਾਂ ਲੈ ਲੈ ਯਾਰ, ਲੈ ਜਾ।
ਮੈਂ ਕਹਿਤਾ ਇੱਕੀ ਦੀ,
ਕਰ ਹੁਣ ਹਜ਼ਾਰ ਪਿੱਛੇ, ਓ ਹਜ਼ਾਰ ਪਿੱਛੇ ਕੀ
ਮੈਂ ਉੱਨੀ ਦਾ ਕਿਹਾ, ਤੈਨੂੰ ਵੀਹ ਤੇ ਵੀਹ ਕਹਿਤਾ।
ਇੱਕੀ ਦੀ ਲਿਜਾਨਾ
ਛੱਡਦਾ ਤੂੰ ਫਿਰ?
ਕਰ ਲੈ ਫਿਰ ਵੀਹ ਵੀਹ ਦੀ
ਹਜ਼ਾਰ ਪਿੱਛੇ ਕਿਉਂ ਕੀ
ਵੇਚਾਂਗੇ ਇੱਕੀ ਦੀ, ਕੋਈ ਨਹੀਂ।
ਚੱਲ ਤੇਰੀ ਮਰਜ਼ੀ।
ਇੱਕੀ ਦੀ ਹੁਣ ਤਾਂ ਬਾਈ ਦੀ ਵੇਚਾਂਗੇ।
ਫੇਰ ਨਹੀਂ, ਫੇਰ ਨਹੀਂ ਕੱਢ ਕੇ ਵਿਕਦੇ ਤਾਂ ਬੋਣੀ ਦਾ ਕਰਕੇ।
ਹਾਂ ਵੇਚਾਂਗੇ, ਇਹਦਾ ਬੋਣੀ ਦਾ ਕਰਕੇ ਦੀ ਟਾਈਮ ਇਹਦਾ
ਓ ਯਾਰ ਰਾਜੀ ਨੇ ਕਹਿੰਦਾ, ਕਹਿੰਦਾ ਯਾਰ ਇੱਕੀ ਦੀ ਦੇ ਦੇ।
ਵੀ ਚੱਲ ਇੱਕੀ ਦੀ ਲੈ ਯਾਰ ਬਾਈ, ਕੇ ਉਹਨੇ ਵੀਹ ਲਾਇਆ। ਓਏ ਤਾਂ ਇੱਕ ਮੈਂ ਕਹਿਤਾ ਇਹਨਾਂ ਨੂੰ ਵੀਹ ਦੀ ਨਹੀਂ ਦਿੰਦੇ ਇਹ।
ਚੱਲ ਦੇ ਦੇ ਯਾਰ, ਚੱਲ ਗਣਾ ਤੂੰ ਵੀਹ ਹਜ਼ਾਰ ਹੀ ਗਣਾ, ਹੱਡ ਪੜੇ ਚੱਕ
ਵੀਹ ਮੈਂ ਉੱਨੀ ਕਾ ਵੀਹ ਕਹਿਤਾ।
ਯਾਰ ਤੇਰੀ ਬੋਣੀ ਕਰਾ ਆ ਜਾ ਵੀਡੀਓ ਲੈ ਫੜ ਦੇ ਬਾਈ ਓਏ, ਸਾਡੇ ਨੂੰ ਖਾਲੀ ਨਾ ਮੋੜ, ਧੜਕੀ ਸਾਡਾ ਮੂਡ ਨਾ ਖਰਾਬ ਕਰ।
ਬੋਣੀ ਦਾ ਟਾਈਮ ਹੋਰ ਆ, ਤੜਕੇ ਬੋਣੀ ਦਾ ਟਾਈਮ ਆ,
ਮੂਡ ਕਿਉਂ ਨਾ ਖਰਾਬ ਹੋ ਗਿਆ ਤੇਰਾ?
ਲੈ ਪੈਸੇ ਦੇ ਨੂੰ, ਖਰਾਬ ਹੋ ਜਾਂਦਾ ਸੌਦਾ।
ਇਹ ਖਰਾਬ ਹੀ ਹੋ ਜਾਂਦਾ ਹੁੰਦਾ ਸੌਦਾ ਬੋਣੀ ਦੇ ਟਾਈਮ।
ਬੋਣੀ ਦਾ ਟਾਈਮ ਅਸੀਂ ਘਾਟਾ ਵੀ ਚੱਲ ਜਾਂਦੇ ਆ।
ਨਹੀਂ ਸਹੀ।
ਸਾਡਾ ਵੀ ਨਹੀਂ ਕੋਈ ਪੌਣੀ ਦੋ ਰੁਪਏ ਬਣੇ, ਉਹਦੇ ਵੀ ਨਹੀਂ ਬਣੇ।
ਸੌਦਾ ਜੋਕ ਕੇ ਤੱਕੜੀ ਚੋਂ ਨਿਕਲ ਜੇ ਨਾ, ਬਹੁਤ ਮਾੜਾ ਹੁੰਦਾ।
ਹਾਂ, ਲੱਖ ਰੁਪਏ ਦੀ ਗੱਲ ਆ ਗੁਰੂ ਦੀ ਲਾਈਫ ਦੀ ਫੌਜ ਦੀ
ਹਾਂ
ਉਹ ਜਾ ਦੇਖ ਉਹ ਦੂਜੀ ਕੀ ਨਹੀਂ।
ਹੈ। ਦੂਜੀ ਤੋਂ ਪਹਿਲਾਂ ਇੱਕ ਦਾ ਤਾਂ ਨਵੇੜ
ਹਾਂ
ਔਰ ਰਿਪੀਟ ਕੀ ਹੁੰਦਾ ਤਾਂ ਹੁਣ ਕੀ ਰਹਿ ਗਿਆ?
ਦੂਜੀ ਵੀ ਦੇ ਦਾਂਗੇ, ਦੂਜੀ ਵੀ ਦੇ ਦਾਂਗੇ, ਕੋਈ ਨਾ।
ਜਾਂ ਪੈਸੇ ਸਾਈ ਆ ਤੇਰਾ ਤਿੰਨ ਵੀ ਦੀ ਵਾਪਸ।
ਹਾਂ, ਉਹ ਮੈਂ ਦੇਖਿਆ।
ਹਾਂ, ਤੈਨੂੰ ਇਹ ਦਿੱਤਾ ਸੀ, ਕਿਤੇ ਕਹਿੰਦੇ ਰੱਖ ਲਿਆ ਕਿਉਂ
ਫੋਨ ਤੇ ਗੇਰਦਾ। ਹਾਂ, ਫੋਨ ਤੇ ਗੇਰ।
ਫੋਨ ਨਾ ਹੈ ਨਹੀਂ ਸਾਡੇ ਕੋਲੇ, ਅਸੀਂ ਤਾਂ ਆਹ ਫੋਨ ਰੱਖਦੇ ਲੰਡੇ ਜੇ, ਉਹ ਖੋ ਕੇ ਭੱਜ ਜੂਗਾ ਬੁੜੇ ਆਦਮੀ ਨੇ।
ਹੁਣ ਨਹੀਂ ਹੈਗਾ ਨਾ। ਲੰਡਾ ਜੀ ਮੇਰੇ ਲਵੇ ਹੈ ਆ, ਲੰਡਾ ਜੀ ਮੇਰੇ ਲਵੇ ਹੈ।
ਆ ਇੱਕ ਖੜੀ ਬੱਕਰੀ ਤਿੰਨ ਹਜ਼ਾਰ ਰੁਪਏ ਸਹੀ ਘੰਟਾ ਘੰਟਾ ਖੜੀ ਹੈ।
ਕੋਈ ਨਾ, ਹਜ਼ਾਰ ਹੋਰ ਦੇ ਦਿਆਂ ਖੁੱਲੇ ਜੇ।
ਉਹ ਉਹਨੇ ਜਿਹੜੀ ਬੱਕਰੀ ਦਾ ਲੈ ਖੁੱਲੇ ਚਾਹੀਦੇ ਸਾਨੂੰ।
ਮੈਂ ਇਹਦੀ ਵੀ ਬੋਣੀ ਕਰਾਉਂ, ਸੁਬਾਹ ਦਾ ਟਾਈਮ ਆ ਹੁਣ।
ਹਾਂ।
ਜੇ ਹੁਣ ਇੱਥੋਂ ਲੈ ਕੇ ਕੁਛ ਨਿਕਲੂ, ਇਹਨੂੰ ਗਾਹਾਂ ਹੀ ਦਊ ਫੇਰ ਕੋਈ
ਹਾਂ, ਲੱਖ ਰੁਪਏ ਦੀ ਗੱਲ ਆ।
ਹੈ। ਇੱਕ, ਦੋ, ਤਿੰਨ, ਚਾਰ, ਪੰਜ, ਦੋ ਹਜ਼ਾਰ ਰੁਪਇਆ ਆ ਗਿਆ।
ਕਿੰਨੀ ਆ? ਦੋ ਹਜ਼ਾਰ ਰੁਪਏ ਆ ਗਏ।
ਕੋਈ ਨਾ, ਲੈ ਜੀ ਜਾ ਰਾਜੂ, ਇਹ ਲਾ ਮੱਥੇ ਤੇ
ਖੜੀ ਹੈ, ਖੜੀ ਹੈ।
ਤੂੰ ਵੀ ਦੇ ਹੁਣ ਮੈਨੂੰ,
ਕਿਆ ਕਰਾ ਬੋਣੀ ਇਹਦੀ।
ਮੈਂ ਜਿਉਂਦਾ ਰਹਿ ਬਹੁਤ।
ਇਹਦਾ ਪੰਜ ਸੌ ਹੀ ਲੈ ਲੈਂਦਾ ਤੋ ਥਾਂ ਅੜਦਾ ਵਾਲਾ ਸੀ
ਉਹ ਛੱਡ ਪਰਾਂ, ਇਹ ਕਿਹੜੇ ਦੇ ਠੋਲੂ
ਇਹ, ਅੜਦਾ ਵਾਲਾ ਸੀ।
ਉਹ ਜਿਹੜਾ
ਆ ਹੋਰ ਦਬਾ ਦੇ, ਇੱਕ ਹੋਰ ਦਵਾ ਦੇ ਇਹਨਾਂ ਨੂੰ, ਆਹੀ ਦਵਾ ਦੇ ਇਹਨਾਂ ਚੋਂ।
ਇਹਦਾ ਬਾਹਲਾ ਅਕਰਾ ਹੈ। ਇੱਕ ਹੋਰ ਲੈ।
ਕਿਆ ਨਹੀਂ ਉਸ ਸੇ।
ਇਹਦਾ ਅੱਜ ਸਵੇਰੇ ਹੀ ਸੂਪੂ।